ਸਤਿ ਸ਼੍ਰੀ ਅਕਾਲ ਜੀ, weather By Harpreet ਵੀਰ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਤੇਰਾਂ ਤੇ ਕੱਲ ਚੌਦਾਂ ਜਨਵਰੀ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ ਵਿੱਚ ਕੀ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਉਸ ਤੋਂ ਪਹਿਲਾਂ ਤੇਰਾਂ ਤੇ ਚੌਦਾਂ ਜਨਵਰੀ ਯਾਨੀ ਕਿ ਅੱਜ ਲੋਹੜੀ ਤੇ ਕੱਲ ਮਾਘੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਅੱਜ ਤੇ ਕੱਲ ਤੇ ਆਪਾਂ ਗੱਲ ਕਰਾਂਗੇ ਜਿਹੜੇ ਤੇਰਾਂ ਚੌਦਾਂ ਜਨਵਰੀ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹਿ ਸਕਦਾ, ਕੀ ਮੌਸਮ ਵਿੱਚ ਜਿਹੜਾ ਹਲਚਲਾਂ ਹੋਣ ਦੀ ਸੰਭਾਵਨਾ ਜਾਂ ਮੌਸਮ ਸਾਫ਼ ਰਹੇਗਾ, ਕਿਹੜੇ ਕਿਹੜੇ ਇਲਾਕਿਆਂ ਵਿੱਚ ਆ ਧੁੰਦ ਜਿਹੜੀ ਵੇਖਣ ਨੂੰ ਮਿਲ ਸਕਦੀ ਜਾਂ ਧੁੱਪ ਕਿਹੜੇ ਕਿਹੜੇ ਇਲਾਕਿਆਂ ਵਿੱਚ ਜਿਹੜੇ ਨਿਕਲਦੇ ਆਸਾਰ ਨੇ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰ ਜ਼ਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤੇਰਾਂ ਤੇ ਚੌਦਾਂ ਜਨਵਰੀ ਨੂੰ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕੋਈ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਨਹੀਂ ਦੇ ਰਹੇ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਚੌਦਾਂ ਦੇ ਆਸ-ਪਾਸ ਕੁਝ ਬੱਦਲਵਾਈ ਯਾਨੀ ਕਿ ਹਾਈ ਕਲਾਊਡਸ ਕੁਝ ਮਾਝਾ ਦੁਆਬਾ ਦੇ ਉੱਤਰੀ ਇਲਾਕੇ ਜਿਵੇਂ ਪਠਾਨਕੋਟ, ਗੁਰਦਾਸਪੁਰ ਦੇ ਜਾਂ ਇਸ ਦੇ ਨਾਲ ਲੱਗਦੇ ਕੁਝ ਹੁਸ਼ਿਆਰਪੁਰ ਦੇ ਇਲਾਕੇ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਦੇ ਕੁਝ ਭਾਗ ਤੇ ਇੱਥੋਂ ਜਿਹੜੀ ਬੱਦਲਵਾਈ ਕ੍ਰਾਸ ਕਰ ਸਕਦੀ ਚੌਦਾਂ ਦੇ ਆਸ-ਪਾਸ। ਤੇ ਉਸ ਤੋਂ ਬਾਅਦ ਪੰਦਰਾਂ, ਸੋਲਾਂ, ਸਤਾਰਾਂ ਦੇ ਆਸ-ਪਾਸ ਇੱਕ ਜਿਹੜਾ ਸਿਸਟਮ ਪਹੁੰਚ ਰਿਹਾ ਜੋ ਕਿ ਪੱਛਮੀ ਸਿਸਟਮ, ਜੋ ਕਿ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਇਸ ਵਿੱਚ ਜ਼ਿਆਦਾ ਇਫੈਕਟ ਹੋਣ ਦੇ ਆਸਾਰ ਨਹੀਂ, ਜੋ ਵੀ ਸੈਟਲਾਈਟ ਤਸਵੀਰਾਂ ਹੁੰਦੀਆਂ ਕਹਿ ਰਹੀਆਂ ਨੇ। ਕੁਝ ਇਲਾਕਿਆਂ ਵਿੱਚ ਜਿਹੜਾ ਹਲਚਲਾਂ ਹੋ ਸਕਦੀਆਂ, ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇਗੀ। ਤਾਂ ਇਸ ਵਿੱਚ ਆਪਾਂ ਤੁਹਾਡੇ ਸਿਸਟਮ ਦੀ ਅਪਡੇਟ ਲਗਾਤਾਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਉਸ ਤੋਂ ਪਹਿਲਾਂ ਗੱਲ ਕਰੀਏ ਜਿਹੜੇ ਤੇਰਾਂ ਤੇ ਚੌਦਾਂ ਜਨਵਰੀ ਨੂੰ ਜਿਹੜੇ ਹਵਾਵਾਂ ਆਉਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ, ਯਾਨੀ ਕਿ ਠੰਡੀਆਂ ਜਿਹੜੀਆਂ ਹਵਾਵਾਂ ਕੂਚ ਕਰਨਗੀਆਂ, ਜੋ ਕਿ ਬਰਫ਼ਬਾਰੀ ਹੋਈ ਜੋ ਕਿ ਪਹਾੜਾਂ ਤੇ, ਤੇ ਇਸ ਦੀਆਂ ਹਵਾਵਾਂ ਜਿਹੜੀਆਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਆ ਪੂਰੇ ਆਪਾਂ ਗੱਲ ਕਰੀਏ ਸਮੁੱਚੇ ਜਿਹੜੇ ਉੱਤਰ ਭਾਰਤ ਇੱਥੇ ਜਿਹੜੇ ਹਵਾਵਾਂ ਪਹੁੰਚਣਗੀਆਂ, ਜਿਸ ਕਰਕੇ ਹੁਣ ਠੰਡ ਵਿੱਚ ਕਾਫੀ ਜਿਹੜਾ ਵਾਧਾ ਹੋਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਟੈਂਪਰੇਚਰ ਜਿਹੜੇ ਹੋਣਗੇ ਹੁਣ ਥੱਲੇ ਥੋੜੇ ਡਿੱਗਣਗੇ, ਯਾਨੀ ਕਿ ਜਿਹੜੇ ਰਾਤ ਦੇ ਟੈਂਪਰੇਚਰ ਹੋਣਗੇ ਪੰਜ ਛੇ ਤੋਂ ਲੈ ਕੇ ਕੁਝ ਕੁ ਲਾ ਕੇ ਸੱਤ ਅੱਠ ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤਾਂ ਦਿਨ ਦੇ ਟੈਂਪਰੇਚਰ ਥੋੜੀ ਜਿਹੜੀ ਗਿਰਾਵਟ ਦਰਜ ਕੀਤੀ ਜਾ ਸਕਦੀ, ਯਾਨੀ ਕਿ ਸੋਲਾਂ ਸਤਾਰਾਂ ਕੁਝ ਲਾ ਕੇ ਅਠਾਰਾਂ ਉੱਨੀ ਡਿਗਰੀ ਜਿਹੜੇ ਦਰਜ ਹੋਣ ਦੀ ਸੰਭਾਵਨਾ ਫਿਲਹਾਲ ਦੀ ਘੜੀ ਬਣਦੀ ਦਿਖਾਈ ਦੇ ਰਹੀ ਹੈ। ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਕਿਹੜਾ ਸਿਸਟਮ ਆ ਰਿਹਾ ਜੋ ਕਿ ਉੱਨੀ ਤੋਂ ਬਾਅਦ ਯਾਨੀ ਕਿ ਵੀਹ ਤੋਂ ਲੈ ਕੇ ਖਾਸ ਕਰ ਪੱਚੀ ਦੇ ਦਰਮਿਆਨ ਇਹ ਜਿਹੜਾ ਸਿਸਟਮ ਹੋਵੇਗਾ ਜੋ ਜੋ ਕਿ ਦਰਮਿਆਨੇ ਲੈਵਲ ਦਾ ਫਿਲਹਾਲ ਦੀਆਂ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ। ਤਾਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਇਫੈਕਟ ਵੇਖਣ ਨੂੰ ਮਿਲ ਸਕਦਾ ਹੈ। ਕਈ ਇਲਾਕਿਆਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਤਗੜੇ ਮੀਂਹ ਦੇ ਆ ਜਿਹੜੇ ਸਪੈਲ ਜਿਹੜੇ ਲੱਗ ਸਕਦੇ ਨੇ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ। ਫਿਲਹਾਲ ਦੀ ਸੈਟਲਾਈਟ ਤਸਵੀਰਾਂ ਵਿੱਚ ਇਹੀ ਵਿਖਾਈ ਦੇ ਰਿਹਾ ਕਿ ਕੁਝ ਇਲਾਕਿਆਂ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤੇਰਾਂ ਚੌਦਾਂ ਦੇ ਦੌਰਾਨ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਤੇਰਾਂ ਚੌਦਾਂ ਨੂੰ ਫਿਲਹਾਲ ਕੋਈ ਵੀ ਆਪਾਂ ਗੱਲ ਕਰੀਏ ਧੁੰਦ ਦੀ ਸੰਭਾਵਨਾ ਨਹੀਂ ਬਣਦੀ ਦਿਖਾਈ ਦੇ ਰਹੀ। ਕੁਝ ਕੁ ਇਲਾਕੇ ਜਿੱਥੇ ਕਿ ਆ ਜਿਹੜਾ ਗਿਆਰਾਂ ਨੂੰ ਸਿਸਟਮ ਲੱਗਾ, ਜਿੱਥੇ ਕਿ ਕਾਫੀ ਜਿਹੜਾ ਮੀਂਹ ਦਰਜ ਕੀਤਾ ਕਿਤੇ ਉੱਥੇ ਜਿਹੜੀ ਕੁਝ ਕੁ ਇਲਾਕਿਆਂ ਵਿੱਚ ਯਾਨੀ ਕਿ ਦੱਖਣ ਪੱਛਮੀ ਇਲਾਕੇ ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਜਿਹੜੀ ਆ ਧੁੰਦ ਜਿਹੜੀ ਵੇਖਣ ਨੂੰ ਮਿਲ ਸਕਦੀ ਆ। ਜਿਹੜੇ ਇਲਾਕੇ ਹੋਣਗੇ ਜਾਂ ਇੱਥੇ ਕੁਝ ਪੂਰਬੀ ਇਲਾਕੇ, ਤਾਂ ਕੁਝ ਕੁ ਇਲਾਕਿਆਂ ਵਿੱਚ ਜ਼ਮੀਨੀ ਪੱਧਰ ਤੇ ਕੁਝ ਸਵੇਰ ਦੇ ਘੰਟੇ ਜਾਂ ਰਾਤ ਦੇ ਕੁਝ ਘੰਟਿਆਂ ਵਿੱਚ ਸੰਘਣੀ ਧੁੰਦ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਬਾਕੀ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਹੀ ਧੁੰਦ ਜਿਹੜੀ ਵੇਖਣ ਨੂੰ ਮਿਲੇਗੀ ਕੁਝ ਕੁ ਇਲਾਕਿਆਂ ਵਿੱਚ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਧੁੱਪ ਦੀ ਗੱਲ ਕਰੀਏ, ਤੇਰਾਂ ਚੌਦਾਂ ਨੂੰ ਕਈ ਖੇਤਰਾਂ ਵਿੱਚ ਧੁੱਪ ਲੱਗਣ ਦੇ ਵਧੀਆ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਪੰਜਾਬ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ। ਤਾਂ ਕੁਝ ਉੱਤਰ ਪੂਰਬੀ ਇਲਾਕੇ, ਮਾਝਾ ਦੁਆਬਾ ਦੇ ਖੇਤਰ ਜਾਂ ਪੂਰਬੀ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਕਿਤੇ ਕਿਤੇ ਚੌਦਾਂ ਜਨਵਰੀ ਨੂੰ ਕੁਝ ਖੇਤਰਾਂ ਵਿੱਚ ਮੱਧਮ ਜਿਹੀ ਧੁੱਪ ਜਿਹੜੀ ਵੇਖਣ ਨੂੰ ਮਿਲ ਸਕਦੀ। ਪੰਜਾਬ ਦੇ ਕੁਝ ਪੱਛਮੀ ਜਾਂ ਕੁਝ ਮੱਧ ਕੇਂਦਰ ਜਾਂ ਪੂਰਬੀ ਇਲਾਕੇ, ਇੱਥੇ ਵੀ ਕੁਝ ਕੁ ਇਲਾਕਿਆਂ ਵਿੱਚ ਚੌਦਾਂ ਜਨਵਰੀ ਨੂੰ ਕੁਝ ਕੁ ਇਲਾਕੇ ਮੱਧਮ ਜਿਹੀ ਧੁੱਪ ਵੇਖਣ ਨੂੰ ਮਿਲ ਸਕਦੀ। ਤੇਰਾਂ ਚੌਦਾਂ ਜਨਵਰੀ ਨੂੰ ਕੁਝ ਕੁ ਇਲਾਕਿਆਂ ਵਧੀਆ ਜਿਹੜੀ ਧੁੱਪ ਲੱਗਣ ਦੇ ਆਸਾਰ ਨੇ, ਕਿਤੇ ਕਿਤੇ ਜਿਹੜੀ ਹਲਕੀ ਜਾਂ ਤਿੱਖੀ ਧੁੱਪ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤਾਂ ਕੋਈ ਵੀ ਹੋਰ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਸੀਂ ਕਮੈਂਟ ਕਰ ਜ਼ਰੂਰ ਦੱਸਿਆ ਕਰੋ ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਤਾਂ ਜੋ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਫਿਲਹਾਲ ਇਹ ਅਪਡੇਟ ਸੀ, ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।